ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਡੂੰਘਾ ਸਦਮਾ ਲੱਗਾ ਹੈ। ਉਹਨਾਂ ਦੇ ਮਾਤਾ ਪਰਮਿੰਦਰ ਕੌਰ ਦਾ ਦੇਹਾਂਤ ਹੋ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਉਹਨਾਂ ਦਾ ਅੰਤਿਮ ਸੰਸਕਾਰ ਗੁਰਦੁਆਰਾ ਪਰਮੇਸ਼ਰ ਦੁਆਰ ਵਿਖੇ ਭਲਕੇ ਦੁਪਹਿਰ 2 ਵਜੇ ਕੀਤਾ ਜਾਵੇਗਾ। ਢੱਡਰੀਆਂ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਮਾਤਾ ਦੇ ਛਾਤੀ ਵਿੱਚ ਇਨਫੈਕਸ਼ਨ ਫੈਲ ਗਈ ਅਤੇ ਹਾਰਟ ਵਿੱਚ ਵੀ ਕੁਝ ਸਮੱਸਿਆ ਆਈ ਸੀ, ਜਿਸ ਤੋਂ ਬਾਅਦ ਸਟੰਟ ਪਵਾਏ ਗਏ। ਉਹ ਠੀਕ ਵੀ ਹੋ ਗਏ, ਪਰ ਹਸਪਤਾਲ ਤੋਂ ਘਰ ਆਉਣ ਮਗਰੋਂ ਸਿਹਤ ਜ਼ਿਆਦਾ ਵਿਗੜ ਗਈ ਅਤੇ ਇਨਫੈਕਸ਼ਨ ਫੈਲਣ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਗਿਆ ਹੋਣਾ ਕਿ ਮਾਤਾ ਪਰਮਿੰਦਰ ਕੌਰ ਜੀ, ਮੇਰੇ ਮਾਤਾ ਜੀ, ਕੱਲ ਚੜ੍ਹਾਈ ਕਰ ਗਏ ਸਨ। ਇਨਫੈਕਸ਼ਨ ਫੈਲ ਗਈ ਛਾਤੀ ਵਿੱਚ, ਹਾਰਟ ਦੀ ਥੋੜੀ ਪ੍ਰੋਬਲਮ ਆਈ, ਸਟੰਟ ਪਵਾਏ, ਪਰ ਠੀਕ ਹੋ ਗਏ ਸਨ। ਵਾਪਸ ਘਰ ਆਉਣ ਤੋਂ ਬਾਅਦ ਫਿਰ ਇਨਫੈਕਸ਼ਨ ਹੋ ਗਈ, ਹਸਪੀਟਲ ਲੈ ਕੇ ਗਏ, ਕੱਲ ਡੈਥ ਹੋ ਗਈ। ਤਕੜੇ ਸਨ, ਕਾਇਮ ਸਨ, ਸਾਰਾ ਟੱਬਰ ਸਾਂਭ ਕੇ ਬੈਠੇ ਸੀ। ਸੋ ਮੇਰੀ ਜ਼ਿੰਦਗੀ ਵਿੱਚ ਵੀ ਬੜਾ ਉਹਨਾਂ ਦਾ ਅਹਿਮ ਰੋਲ ਸੀ। ਹੁਣ ਵੀ ਜੇ ਕੋਈ ਦੁੱਖ ਸੁੱਖ ਦੀ ਗੱਲ ਸੀ, ਉਹਨਾਂ ਨਾਲ ਮੈਂ ਸਾਂਝੀ ਕਰਦਾ ਸੀ। ਸੋ ਬੜੀ ਅਟੈਚਮੈਂਟ ਮੇਰੀ ਮਦਰ ਨਾਲ, ਮੇਰੀ ਮਾਂ ਨਾਲ ਮੇਰੀ ਸੀ। ਸੋ ਸਾਰਿਆਂ ਨੂੰ ਪਤਾ ਹੈ ਕਿ ਹਰ ਇੱਕ ਦਾ ਹੀ ਪਿਆਰ ਹੁੰਦਾ ਆਪਣੀਆਂ ਮਾਵਾਂ ਨਾਲ। ਤੇ ਕੱਲ ਨੂੰ ਉਹਨਾਂ ਦਾ ਅੰਤਮ ਸੰਸਕਾਰ 9 ਤਰੀਕ ਨੂੰ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਵਿਖੇ ਕਰਾਂਗੇ। ਜਿਹੜੀ ਸੰਗਤ ਆਉਣਾ ਚਾਹੁੰਦੀ ਹੈ, ਕਿਉਂਕਿ ਬਾਰ-ਬਾਰ ਫੋਨ ਕਰਦੇ ਸੀ, ਕੱਲੇ ਕੱਲੇ ਦਾ ਜਵਾਬ ਦੇਣਾ ਔਖਾ ਹੈ। ਕੱਲ ਆਪ ਜੀ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ 9 ਤਰੀਕ ਨੂੰ 2 ਵਜੇ ਪਹੁੰਚ ਸਕਦੇ ਹੋ। ਮੈਂ ਅਮਰੀਕਾ ਤੋਂ ਅੱਜ ਹੀ ਵਾਪਸ ਆਇਆ, ਕਿਉਂਕਿ ਆਉਣਾ ਬੜਾ ਜ਼ਰੂਰੀ ਸੀ। ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸੋ ਮਾਂ ਵਰਗੀ ਠੰਡੜੀ ਛਾਂ, ਸੁੱਖ ਦੁਨੀਆ 'ਚ ਕੋਈ ਨਹੀਂ ਦੇ ਸਕਦਾ। ਸੋ ਅੱਜ ਫੀਲ ਹੁੰਦਾ ਜਿਨ੍ਹਾਂ ਦੀਆਂ ਮਾਵਾਂ ਨਹੀਂ ਹਨ ਸੰਸਾਰ ਵਿੱਚ, ਉਹ ਕਿੱਦਾਂ ਮਹਿਸੂਸ ਕਰਦੇ ਹੋਣਗੇ, ਜਿਨ੍ਹਾਂ ਦੀਆਂ ਮਾਵਾਂ ਛੱਡ ਕੇ ਚਲੀਆਂ ਜਾਂਦੀਆਂ ਨੇ। ਜਦੋਂ ਆਪ ਤੇ ਬੀਤਦੀ ਹੈ, ਫਿਰ ਤੁਹਾਨੂੰ ਪਤਾ ਲੱਗਦਾ। ਸੋ ਜਿਹੜੇ ਆਉਣਾ ਚਾਹੁੰਦੇ ਨੇ, ਕੱਲ ਦਰਸ਼ਨ ਦੇ ਸਕਦੇ ਨੇ। ਆਪਣੇ ਆਪ ਨੂੰ ਕਾਇਮ ਰੱਖਣਾ ਪੈਣਾ, ਚੜ੍ਹਦੀ ਕਲਾ 'ਚ ਰੱਖਣਾ ਪੈਣਾ, ਹੋਰ ਕੋਈ ਚਾਰਾ ਨਹੀਂ। ਇਹੋ ਜਿਹਾ ਸਮਾਂ ਫੇਸ ਕਰਨਾ ਹੀ ਪੈਂਦਾ, ਭਾਵੇਂ ਰੋ ਕੇ ਕਰ ਲਓ, ਭਾਵੇਂ ਹੱਸ ਕੇ ਕਰ ਲਓ, ਕਰਨਾ ਹੀ ਪੈਣਾ।
ਤੁਸੀਂ ਮਾਤਾ ਜੀ ਨੂੰ ਜਾਣਦੇ ਸੀ?
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਉਹ ਸਾਡੇ ਵਿੱਚ ਨਹੀਂ ਹੈਗੇ ਜੀ?
ਸਾਨੂੰ ਤਾਂ ਵੀਰੇ 18 ਸਾਲ, 18-19 ਸਾਲ ਹੋ ਗਏ। ਜਦੋਂ ਆਉਂਦੀ ਤੀ ਆਪਦੇ ਵਾਂਗੂ ਮਿਲਦੀ ਤੀਗੀ। ਐਂ ਤਾਂ ਹੈ ਹੀ ਨਹੀਂ ਸੀ ਵੀ ਇਹ ਉਰੇ ਦੇ ਸੇਵਾਦਾਰ ਨੇ, ਐਂ ਮਿਲਦੀ ਹੁੰਦੀ ਵੀ ਆਪਦੇ ਰਿਸ਼ਤੇਦਾਰ ਨੇ। ਜਦੋਂ ਵੀ ਆਉਣਾ।
ਇੱਥੇ ਅਕਸਰ ਆਉਂਦੇ ਹੋਣਗੇ ਜੀ ਸੇਵਾ ਕਰਨ?
ਨਹੀਂ ਜੀ, ਸੇਵਾ ਦਾ ਤਾਂ ਉਹਨਾਂ ਨੂੰ ਸਮਾਂ ਲੈਂਦੇ ਨਹੀਂ ਸੀਗਾ, ਉਹ ਤਾਂ ਮੁੜ ਜਾਂਦੇ ਤੇ ਬਸ ਆਉਂਦੇ ਤੇ ਬਾਬਾ ਜੀ ਨੂੰ ਮਿਲ ਕੇ ਜਦ ਮੁੜ ਜਾਂਦੇ ਤੇਗੇ। ਸੇਵਾ ਦਾ ਉਹਨਾਂ ਨੂੰ ਬਸ ਜੇ ਪਾਠ ਕਰਾਉਂਦਾ, ਅਖੰਡ ਪਾਠ ਕਰਾਉਂਦੇ, ਫਿਰ ਵੀ ਨਾਨੀ ਮਾਮੀ ਉਹ ਕਰਾਉਂਦੇ ਤੇ ਸੇਵਾ ਤਾਂ। ਇਹਨਾਂ ਨੂੰ ਤਾਂ ਸਮਾਂ ਹੀ ਨਹੀਂ ਮਿਲਦਾ ਸੇਵਾ ਦਾ। ਬਸ ਆਪ ਆਉਣਾ, ਬਾਬਾ ਜੀ ਨੂੰ ਮਿਲ ਕੇ ਮੁੜ ਜਾਣਾ ਪਰਾਇਆਂ ਵਾਂਗੂ।
ਸੰਗਤ ਨੂੰ ਆਪਣੇ ਵਾਂਗੂ।
ਹਾਂਜੀ, ਬਸ ਜਿਵੇਂ ਸੰਗਤ ਮਿਲਦੀ ਤੀ ਐਵੇਂ ਸੰਗਤ ਵਾਂਗੂ ਮਿਲ ਕੇ ਮੁੜ ਜਾਂਦੇ ਤੇਗੇ।
ਤੇ ਮਾਤਾ ਜੀ ਆਪ ਸੰਗਤ ਨੂੰ ਕਿਵੇਂ ਮਿਲਦੇ ਸੀ?
ਸੰਗਤ ਨੂੰ ਤਾਂ ਬੜਾ ਪਿਆਰ ਨਾਲ ਮਿਲਦੇ ਤੇ ਵੀਰੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਪਿਆਰ ਨਾਲ ਮਿਲਦੇ ਤੇ ਸੰਗਤ ਨੂੰ ਤਾਂ।
ਚੰਗੀ ਤਰ੍ਹਾਂ ਮੈਂ ਤਾਂ ਦਾਦੀ ਦਾ ਵੀ ਬਹੁਤ ਸੰਗ ਕਰਿਆ, ਮਾਤਾ ਦਾ ਵੀ ਕਰਿਆ।
ਕਿੱਦਾਂ ਦਾ ਸੁਭਾਅ ਸੀਗਾ ਜੀ ਉਹਨਾਂ ਦਾ?
ਬਹੁਤ ਵਧੀਆ ਸੁਭਾਅ ਤੇ ਕੀ ਅੰਤ ਤੇ ਸੁਭਾਅ ਦਾ, ਬਹੁਤ ਸਿਆਣੇ ਗੱਲਾਂ ਕਰਦੇ ਤੇ।
ਇੱਥੇ ਆਉਂਦੇ ਸੀਗੇ ਸੇਵਾ ਕਰਨ?
ਹੈ ਨਹੀਂ, ਸੇਵਾ ਨਹੀਂ ਆਉਂਦੇ ਤੇ ਮਿਲਣ ਤਾਂ ਆਉਂਦੇ ਤੇ ਬਾਬਾ ਜੀ ਨੂੰ।
ਇੱਥੇ ਸੇਵਾ ਕਰਨ ਲਈ ਆਉਂਦੇ ਸੀ?
ਹਾਂ, ਬਹੁਤ ਜ਼ਿਆਦੇ ਮਿਲਦੇ ਤੀਗੇ।
ਸੰਗਤ ਹੁਣ ਕੀ ਮਹਿਸੂਸ ਕਰ ਰਹੀ ਹੈ ਜੀ ਉਹ ਸਾਡੇ ਵਿੱਚ ਨਹੀਂ?
ਬਹੁਤ ਜ਼ਿਆਦਾ ਸੰਗਤ ਦਾ ਤਾਂ ਕੀ ਅੰਤ ਇੰਨੀ ਮਹਿਸੂਸ ਕਰੂਗੀ ਸੰਗਤ ਦਾ, ਜਿੰਨੀ ਕਹਿ ਸਕਦੇ ਹੋ ਤੁਸੀਂ ਵੀ ਉਹਨਾਂ ਵਧੀਆ ਸੁਭਾਅ ਦੀ ਚੰਗੀ ਤੀਗੀ। ਹਰ ਵਕਤ ਭੱਜ ਕੇ ਮਿਲਣਾ ਸਾਰਿਆਂ ਨੂੰ, ਨਹੀਂ ਅਗਲੇ 'ਚ ਇੰਨਾ ਮਜਾਜ ਹੋ ਜਾਂਦਾ ਵੀ ਸਾਡਾ ਬੇਟਾ ਸੰਤ ਆ ਵੀ ਅਸੀਂ ਨਾ ਬੋਲੀਏ ਕਿਸੇ ਨਾਲ। ਬਹੁਤ ਵਧੀਆ ਗੱਲਾਂ ਬਾਤਾਂ ਕਰਦੀ ਤੀ, ਹਰ ਇੱਕ ਨਾਲ ਹੱਸ ਕੇ ਬੋਲਣਾ, ਹੱਸ ਕੇ ਉਹ ਕਰਨਾ, ਵਧੀਆ ਤੀ, ਬਹੁਤ ਵਧੀਆ। ਆ ਹੁਣ ਸਾਨੂੰ ਭੱਜ ਕੇ ਮਿਲੀ ਆ ਉੱਦਾਂ ਜਿੱਦੇ ਬਾਬਾ ਜੀ ਦਾ ਜਨਮ ਦਿਨ ਤੀ, ਪੋਤੀਆਂ ਪੋਤੇ ਨੂੰਹ ਖੜੀ ਆ ਕੋਲੇ। ਹਾਂ, ਮੈਂ ਉਹਨੂੰ ਉੱਠ ਕੇ ਮਿਲ ਕੇ ਆਈ ਹਾਂ। ਹਾਂ, ਵਧੀਆ, ਬਹੁਤ ਵਧੀਆ ਗੱਲਬਾਤ ਕਰੀ ਆ ਉਹਨਾਂ ਨੇ। ਹਾਂ, ਤੇ ਅਸੀਂ ਉਰੇ ਸੇਵਾ ਮੈਂ ਜਦੋਂ ਬਾਬਾ ਜੀ ਆਏ ਨੇ ਨਾ ਸ਼ੁਰੂ 'ਚ, ਇੱਕ ਸਾਲ ਭਰ ਮੈਂ ਇਕੱਲੀ ਆਈ ਹਾਂ ਫਤਿਹਪੁਰ ਤੋਂ, ਕੋਈ ਜੀ ਬੱਚਾ ਨਹੀਂ ਆਇਆ ਤੇ ਕੋਈ ਜੀ ਬੱਚਾ ਵੀ ਇਕੱਲਾ।
ਬਾਬਾ
ਮੈਂ ਉਹਦਾ ਬਹੁਤ ਮਾਤਾ ਦਾ ਵੀ ਸੰਗ ਬਹੁਤ ਕਰਿਆ ਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਕਰਿਆ। ਹਾਂ, ਬਹੁਤ ਜ਼ਿਆਦਾ ਅਸੀਂ ਇਕੱਠੇ ਰਹੇ ਹਾਂ ਬਹੁਤ ਚਿਰ। ਤੇ ਉਦੋਂ ਬਾਅਦ ਪਰਿਵਾਰ ਦੇ ਵਿੱਚ ਇਹ ਹੋ ਗਈ, ਮੁੰਡਾ ਵਿਆਹ ਲਿਆ, ਪਰਿਵਾਰ 'ਚ ਇਹ ਰੁੱਝ ਗਏ, ਚੱਲ ਆਪੋ ਆਪਣੀਆਂ ਕਬੀਲਦਾਰੀਆਂ ਦੇ ਵਿੱਚ ਰੁੱਝ ਗਏ।
ਹਾਂ, ਤੇ ਬਹੁਤ ਵਧੀਆ ਸੁਭਾਅ ਦੇ ਤੇ ਭਾਈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।